ਕਲਗੀਧਰ sports ਕਲੱਬ ਦੇ ਪ੍ਰਧਾਨ, ਸਕੱਤਰ, ਸਾਰੇ ਮੈਂਬਰ ਸਾਹਿਬਾਨ ਔਰ ਸਾਰਾ ਪਿੰਡ ਦੇ ਸਾਰੇ ਲੀਡਰ, ਮੈਂਬਰ ਸਾਹਿਬਾਨ, ਹੋਰ ਸਾਰੇ ਪਤਵੰਤੇ ਸੱਜਣ, ਸਭ ਨੂੰ ਸਤਿ ਸ੍ਰੀ ਅਕਾਲ। ਮੈਂ ਕਾਉਣੀ ਦੇ ਗਰਾਊਂਡਾਂ 'ਚ ਬਹੁਤ ਜ਼ਿਆਦਾ ਵਿਚਰਿਆ। ਕਿਣਕਾ ਕਿਣਕਾ ਕਾਉਣੀ ਦਾ ਮੈਂ ਖਾਧਾ ਵੀ ਹੈ ਤੇ ਮੈਨੂੰ ਇਹਨਾਂ ਨੇ ਖਵਾਇਆ ਵੀ ਹੈ। ਔਰ ਮੈਂ ਇਹ ਕਹਿੰਦਾ ਵੀ ਕਾਉਣੀ ਦੇ ਗਰਾਊਂਡ, ਮੈਂ ਜ਼ਿਆਦਾ ਟਾਈਮ ਨਹੀਂ ਸਕਦਾ ਤੋਂ, ਜਿਹੜੇ ਗਰਾਊਂਡ ਸੀਗੇ ਤੇ ਮੈਨੂੰ ਲੱਗਦਾ ਵੀ ਕਾਉਣੀ 'ਚ ਅਸੀਂ ਟੀਮਾਂ ਲੈ ਕੇ ਜਾਂਦੇ ਸੀ ਤੇ ਸਾਰੇ ਸਿੱਥੇ ਪੈ ਜਾਂਦੇ ਸੀ। 15 ਸਾਲ ਲਗਾਤਾਰ ਚੈਂਪੀਅਨ, ਜ਼ੋਨ ਚੈਂਪੀਅਨ, ਜ਼ਿਲ੍ਹਾ ਚੈਂਪੀਅਨ, 50-50 ਬੱਚੇ ਸਟੇਟ ਖੇਡਦੇ ਸੀ ਇਸ ਕਾਉਣੀ ਪਿੰਡ ਦੇ। ਔਰ ਮੈਨੂੰ ਇਹ ਲੱਗਦਾ ਵੀ ਕਈ ਵਾਰ ਹੁੰਦਾ ਸੀ ਵੀ ਕਾਉਣੀ ਦੀਆਂ ਟੀਮਾਂ ਆ ਕੇ ਇਹਨਾਂ ਨਾਲ ਮਾੜਾ ਮੋਟਾ ਜੀ ਜ਼ਿਆਦਤੀ ਕਰ ਲਓ, ਫਿਰ ਮੈਂ ਨਰਿੰਦਰ ਨੂੰ ਕਹਿੰਦਾ ਕਿ ਆ ਜਾਓ ਯਾਰ, ਮਾੜਾ ਪਿੰਡ ਵਾਲਿਓ ਪਾਲੇ ਆ ਜਾਓ ਯਾਰ, ਆਹ ਕੀ ਕਰੀ ਜਾਂਦੇ ਆ। ਤਾਂ ਮੈਂ ਉਦਾਹਰਨਾਂ ਕਿੰਨੀਆਂ ਦੇਵਾਂ। ਮੈਂ ਕਹਿੰਦਾ ਵੀ ਜ਼ਿੰਦਗੀ ਦੇ ਵਿੱਚ ਕੰਡੇ ਬੜੇ ਆਉਂਦੇ ਆ, ਪਰ ਸੰਘਰਸ਼ ਕਰਨਾ, ਜਿਹੜਾ ਸੰਘਰਸ਼ ਕਰਨਾ ਜਾਣਦਾ ਜ਼ਿੰਦਗੀ 'ਚ, ਉਹ ਕਾਮਯਾਬ ਹੈ। ਪਰ ਮੈਂ ਕਹਿਣਾ ਇਹ ਚਾਹੁੰਦਾ ਸੀ ਕਿ ਦੋ ਸ਼ਬਦ ਮੇਰੇ ਇਹੀ ਸੀ ਕਿ ਗਰਾਊਂਡਾਂ ਸਿੱਥੀਆਂ ਪੈ ਗਈਆਂ ਤੇ ਮੈਂ ਅਜੇ ਬੁੱਢਾ ਨਹੀਂ ਹੋਇਆ, ਭਾਵੇਂ ਰਿਟਾਇਰਮੈਂਟ ਮੇਰੇ 20 'ਚ ਰਿਟਾਇਰ ਹੋਇਆ ਮੈਂ, ਪਰ ਮੈਂ ਅਜੇ ਵੀ ਭੱਜਦਾ ਦੌੜਦਾ, ਮੈਂ ਉਵੇਂ ਹੀ ਹਾਂ। ਮੈਂ ਪਿੰਡ ਦੀ ਸੇਵਾ ਅਜੇ ਵੀ ਕਰ ਸਕਦਾ। ਤੁਸੀਂ ਦੱਸੋਗੇ, ਮੈਂ ਓਨੇ ਦਿਨ ਆ ਜਾਇਆ ਕਰੂੰਗਾ। ਪ੍ਰਧਾਨ ਸਾਹਿਬ ਜੋ ਹੈਗੇ ਨੇ ਕਲੱਬ ਦੇ, ਇਹ ਵੀ ਰਿਟਾਇਰਡ ਨੇ। ਇਹ ਕਹਿੰਦੇ ਵਾਲੀਬਾਲ ਮੈਂ ਖਿਡਾਉਂਦਾ ਹੈ, ਕਬੱਡੀ ਮੈਂ ਖਿਡਾ ਲਿਆ ਕਰੂੰਗਾ। ਤੇ ਤੁਹਾਡੇ ਪਿੰਡ ਦਾ ਸਹਿਯੋਗ ਇੰਨਾ ਵਧੀਆ ਕਾਉਣੀ ਦਾ, ਮੈਨੂੰ ਪਤਾ ਵੀ ਕਾਉਣੀ ਨਾਲ ਦਾ ਪਿੰਡ ਹੀ ਨਹੀਂ ਕੋਈ। ਜਿੰਨਾ ਪਿੰਡ ਦਾ ਕੁਆਲਿਟੀ ਕਿਤੇ ਮੈਨੂੰ ਸਟੇਟ ਅਵਾਰਡ ਮਿਲ ਗਿਆ ਜੀ, ਬਹੁਤ। ਮੈਂ ਇਹੋ ਹੀ ਰਹਿ ਗਿਆ, ਮੈਂ ਲੈਕਚਰਰ ਬਣ ਗਿਆ, ਮੈਂ ਸਹਾਇਕ ਸਿੱਖਿਆ ਅਫਸਰ ਬਣ ਗਿਆ, ਪਰ ਮੈਂ ਡੀਪੀ ਦਾ ਡੀਪੀ ਇਹਨਾਂ ਦੇ। ਮੈਨੂੰ ਮਾਣ ਹੈ ਜਦੋਂ ਮੈਨੂੰ ਡੀਪੀ ਕਹਿੰਦੇ ਆ, ਕਿਉਂਕਿ ਮੈਂ ਪ੍ਰਮੋਟ ਹੋ ਕੇ ਦੋ ਤੇ ਲੈਕਚਰਰ ਬਣਿਆ, ਸਕੂਲ ਨਹੀਂ ਅਪਗ੍ਰੇਡ ਉਦੋਂ ਹੋਇਆ ਸੀ। ਆਹ ਦੁੱਖ ਦੀ ਗੱਲ ਹੈ, ਜੇ ਹੋ ਜਾਂਦਾ ਤਾਂ ਮੈਂ ਰਿਟਾਇਰ ਇੱਥੋਂ ਹੀ ਹੋ ਜਾਂਦਾ। ਤਾਂ ਇਹੋ ਸਿੱਖਿਆ ਅਫਸਰ ਆ, ਤਾਂ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਅੱਜ ਦਾ ਦਿਨ, ਆਹ ਦਿਨ ਦੇਖ ਲਓ, ਲਗਾਤਾਰ ਲਓ, ਲਗਾਤਾਰ ਕਹੋ ਵੀ ਹਾਂ, ਅਸੀਂ ਆਹ ਪਲੇਅਰ ਇੰਨੇ ਗਰਾਊਂਡ 'ਚ ਲੈ ਕੇ ਆਵਾਂਗੇ ਤੇ ਉਦੋਂ ਸਾਨੂੰ ਬੁਲਾ ਲਿਆ ਕਰੋ। ਤਾਂ ਐਡਾ ਵੱਡਾ ਪਿੰਡ ਹੈ ਔਰ ਇੰਨੇ ਟੌਪ ਦੇ ਰਿਜ਼ਲਟ ਹੈ ਤੇ ਆਪਾਂ ਰਲ ਮਿਲ ਕੇ ਲੈ ਲਿਆ ਕਿ ਮੈਨੂੰ ਪਤਾ ਕਾਉਣੀ ਨਾਲ ਦਾ ਪਿੰਡ ਨਹੀਂ ਕੋਈ, ਜਿੱਥੇ ਅਸੀਂ ਰਹੇ ਆ, ਜਿੰਨੇ ਟੀਚਰ ਰਹੇ ਆ, ਕਦੇ ਸਾਡੇ ਸਕੂਲ 'ਚ ਨਹੀਂ ਕਿਤੇ ਵੜਿਆ ਸੀ ਕੋਈ ਆ ਕੇ ਬਿਲਕੁਲ, ਪਰ ਬਹੁਤ ਵਧੀਆ ਬੱਚੇ ਸੀਗੇ, ਸਾਨੂੰ ਹੀ ਮਜ਼ਾ ਆਉਂਦਾ ਹੈ ਪੜ੍ਹਾਉਣ ਦਾ। ਇਸ ਕਰਕੇ ਮੈਂ ਸਪੈਸ਼ਲੀ ਕਲੱਬ ਵੱਲੋਂ ਹਰਜੀਤ ਸਿੰਘ ਸਾਡੇ ਪ੍ਰਧਾਨ, ਸੌਰੀ, ਮੈਂ ਨਾਂ ਦਿਮਾਗ ਚੋਂ ਨਾਂ ਨਿਕਲੇ ਮੇਰੇ, ਹੈਂ? ਹਰਦੇਵ ਸਿੰਘ ਜੀ ਔਰ ਬਾਕੀ ਸਾਰੀ ਉਹਨਾਂ ਦੀ ਜੋ ਟੀਮ ਹੈ, ਔਰ ਮੈਂ ਦੱਸ ਦਿੰਦਾ ਪਿੰਡ ਦੇ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਲੀਡਰ ਸਾਹਿਬਾਨ ਬੈਠੇ, ਇੰਨੀ ਮਨ ਨੂੰ ਖੁਸ਼ੀ ਹੋਈ ਹੈ, ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਇਸ ਕਰਕੇ ਮੈਂ ਚਾਹੁੰਦਾ ਕਿ ਥੋੜ੍ਹਾ ਥੋੜ੍ਹਾ ਰੱਖੋ, ਗਰਾਊਂਡਾਂ 'ਚ ਆਓ। ਆ ਮੈਨੂੰ ਦੁੱਖ ਹੋਇਆ ਕਿ ਆਹ ਹਰਾ ਟਰੈਕ ਹੀ ਆ, ਵਾਲੀਬਾਲ ਦਾ ਗਰਾਊਂਡ ਵਿੱਚ ਵਾੜਤਾ, ਇਹਨੂੰ ਕਿਤੇ ਸਾਈਡ ਤੇ ਕੱਢੋ, ਵਾਲੀਬਾਲ ਵੀ ਖੇਡੋ, ਟਰੈਕ ਜ਼ਰੂਰ ਬਣਾਓ, ਰਨਿੰਗ ਜ਼ਰੂਰੀ ਹੈ।
ਰਨਿੰਗ ਜ਼ਰੂਰੀ, ਰਨਿੰਗ ਨਹੀਂ ਤਾਂ ਇੱਥੇ ਕੁਛ ਨਹੀਂ ਗਾ। ਭੱਜੋਗੇ ਤਾਂ ਗੇਮ ਖੇਡੋਗੇ, ਕੱਲਾ ਛਾਲਾਂ ਹੀ ਮਾਰਨ ਨਾਲ ਨਹੀਂ ਗੱਲ ਬਣਦੀ। ਇਸ ਕਰਕੇ ਇਹਨੂੰ ਸਾਈਡ ਤੇ ਲਾਵੋ। ਪਹਿਲਾਂ ਗਰਾਊਂਡ ਉੱਥੇ ਸੀ ਔਰ ਮੈਂ ਅੱਜ ਵੇਖਿਆ ਕਿ ਤੁਹਾਡਾ ਵਾਲੀਬਾਲ ਦਾ ਗਰਾਊਂਡ ਇੱਧਰ ਹੈ, ਤਾਂ ਕੰਟੀਨਿਊਟੀ ਰੱਖੋ। ਫਿਜ਼ੀਕਲ ਟੀਚਰ ਭੁਪਿੰਦਰ ਸਿੰਘ ਜੀ ਆਏ ਨਹੀਂ, ਦੁੱਖ ਦੀ ਗੱਲ, ਆਏ ਪਹੁੰਚੇ ਨਹੀਂ ਅੱਜ। ਸਾਨੂੰ ਸ਼ੌਕ ਹੀ ਬੜਾ ਹੁੰਦਾ ਸੀ, ਅੱਜ ਕਬੱਡੀ ਹੋਈ ਤਾਂ ਅਸੀਂ ਉੱਥੇ ਪਹੁੰਚਣਾ। ਪਰ ਕਹਿਣ ਦਾ ਭਾਵ ਨਾਲ ਲੱਗੋ। ਆ ਗਗਨ ਜੀ ਆਏ ਸਾਡੇ, ਮੇਰੇ ਚੇਲੇ ਵਾਲੇ ਹੈਗੇ ਆ। ਇਸ ਕਰਕੇ ਬੜੀ ਖੁਸ਼ੀ ਹੋਈ ਹੈ। ਮੈਂ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੇ ਪਿੰਡ ਨੂੰ ਵਧਾਈ ਦਿੰਦਾ। Thank you.
ਇੱਕ ਵਾਰੀ ਡੀਪੀ ਸਾਹਿਬ ਦੇ ਲਈ ਤਾੜੀਆਂ ਮਾਰੋ ਯਾਰ। ਪਤਾ ਕੀ ਗੱਲ ਹੈ, ਮੈਂ ਇੱਕ ਗੱਲ ਬੋਲਣੀ ਚਾਹੁੰਦਾ, ਬੜੀ ਜ਼ਰੂਰੀ ਗੱਲ ਹੈ। ਸੁਖਜਿੰਦਰ ਕਾਉਣੀ ਜੀ, ਨਿੰਦਰ ਕਾਉਣੀ ਜੀ, ਸਾਡੇ ਇਧਰ ਬਾਈ ਭਲਵਾਨ ਸਾਹਿਬ ਖੜੇ, ਹਰਜੀਤ ਜੀ ਤੇ ਹਰਦੇਵ ਸਿੰਘ ਜੀ ਇੰਸਪੈਕਟਰ ਸਾਹਿਬ, ਜਿਹੜੇ ਸਾਡੇ joginder singh dp ਸਾਹਿਬ ਨੇ, ਉਹਨਾਂ ਨੇ ਆਪਣਾ ਰੁਤਬਾ ਤੇ ਤੁਸੀਂ ਜਾਣਦੇ ਹੋ ਵੀ ਬਹੁਤ ਵੱਡਾ ਮੇਰੇ ਪੰਜਾਬੀ ਵੀਰੋ। ਔਰ ਜਿਹੜੇ ਉਹਨਾਂ ਦੇ 18 ਚੇਲੇ, ਮੈਂ ਕਹਿ ਲਵਾਂ 18 ਉਹਨਾਂ ਦੇ ਬੱਚੇ ਜਿਹੜੇ ਉਹਨਾਂ ਦੇ ਸ਼ਾਗਿਰਦ, ਉਹ ਆਰਮੀ ਦੇ ਵਿੱਚ ਭਰਤੀ ਨੇ ਤੇ ਚਾਰ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਨੇ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ ਯਾਰ, ਕਿੰਨੀ ਮਾਣ ਵਾਲੀ ਗੱਲ ਹੁੰਦੀ ਹੈ।
ਹੈਲੋ।